ਦਿਓ ਜੀ ਮੈਡਮ।
ਹਾਂਜੀ, ਹੋ ਜਾਓ, ਹੋਰ ਗੱਲ। ਹੋ ਜਾਓ, ਹੋ ਜਾਓ, ਹੋ ਜਾਓ।
ਹਾਂਜੀ ਸਰ, ਲਾਇਨ ਕਲੱਬ ਬੰਗਾ ਸਿਮਰਨ ਵੱਲੋਂ ਇਹ ਅੱਜ ਪ੍ਰੋਜੈਕਟ ਕੀਤੇ ਜਾ ਰਹੇ ਤੇ ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲੇ ਤਾਂ ਮੈਂ ਵਧਾਈ ਦੇਣਾ ਚਾਹੁੰਦਾ ਲਾਇਨਸ ਕਲੱਬ ਬੰਗਾ ਸਿਮਰਨ ਨੂੰ, ਜੋ ਕਿ ਅੱਜ ਇਸੇ ਸਾਲ ਹੀ ਇਹ ਕਲੱਬ ਬਣਿਆ ਹੈ ਔਰ ਇਹ ਅੱਜ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ ਦੇ ਵਿੱਚ ਪ੍ਰੋਜੈਕਟ ਕਰ ਰਹੇ ਨੇ, ਜਿਹੜੇ ਕਿ ਪੌਦੇ ਲਗਾਉਣ ਦਾ ਪ੍ਰੋਜੈਕਟ ਹੈ, ਐਨਵਾਇਰਮੈਂਟਲ ਦੇ ਉੱਤੇ, ਕੈਂਸਰ ਅਵੇਅਰਨੈਸ ਦੇ ਉੱਤੇ ਹੈ ਔਰ ਫੂਡ ਫਾਰ ਹੰਗਰ। ਮੈਂ ਕਲੱਬ ਦੇ ਪ੍ਰੈਜ਼ਾਈਡਿੰਗ ਆਫੀਸਰ ਮੀਨੂ ਭੁੱਟੋ ਜੀ, ਔਰ ਇਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਇਹਨਾਂ ਨੇ ਨਵੇਂ ਸਾਲ ਦੇ ਵਿੱਚ ਕਲੱਬ ਸ਼ੁਰੂ ਹੁੰਦਿਆਂ ਹੀ ਪ੍ਰੋਜੈਕਟਾਂ ਦੀ ਝੜੀ ਲਾ ਦਿੱਤੀ ਹੈ ਔਰ ਤਿੰਨ ਪ੍ਰੋਜੈਕਟ ਇੱਕੋ ਦਿਨ ਹੀ ਕਰਨੇ ਬੜੀ ਵੱਡੀ ਗੱਲ ਹੈ ਕਿਸੇ ਕਲੱਬ ਵਾਸਤੇ। ਔਰ ਅੱਜ ਇਹਨਾਂ ਨੇ ਬਹੁਤ ਵਧੀਆ ਇੱਥੇ ਅਰੇਂਜਮੈਂਟ ਕੀਤਾ ਹੈ। ਮੈਂ ਕਲੱਬ ਦੇ ਆਰਗੇਨਾਈਜ਼ਰ ਜਿਹੜੇ ਕਿ ਅਮਰੀਕਾ 'ਚ ਬੈਠੇ ਆ, ਮੱਕੜ ਸਾਹਿਬ, ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਉੱਥੇ ਬੈਠ ਕੇ ਉਹਨਾਂ ਨਾਲ ਮੇਰੀ ਇੱਕ ਦੋ ਵਾਰੀ ਗੱਲ ਹੋਈ ਹੈ, ਇੰਨੇ ਵਧੀਆ ਐਡਮਿਨਿਸਟ੍ਰੇਟਰ ਮੈਨੂੰ ਲੱਗੇ ਨੇ ਉਹ ਕਿ ਉਹ ਜਿਵੇਂ ਉੱਥੇ ਬੈਠ ਕੇ ਹੀ ਇਹ ਸਾਰਾ ਕੰਮ ਕਰੀ ਜਾਂਦੇ ਹੋਣ। ਸਾਰੀ ਟੀਮ ਨੂੰ, ਬੰਗਾ ਸਾਹਿਬ ਜੋ ਪਾਸਟ ਡਿਸਟ੍ਰਿਕਟ ਗਵਰਨਰ ਨੇ, ਅੱਜ ਇਹਨਾਂ ਦੇ ਇੱਕ ਕਿਸਮ ਦੇ ਗਾਈਡਿੰਗ ਲਾਈਨ ਵੀ ਹੈ, ਔਰ ਆਰਸੀ ਸਾਹਿਬ ਵੀ ਅੱਜ ਇੱਥੇ ਉਚੇਚੇ ਤੌਰ ਤੇ ਆਏ ਨੇ, ਰੀਜਨ ਚੇਅਰਮੈਨ ਸਾਹਿਬ। ਮੈਂ ਸਾਰੇ ਆਏ ਹੋਏ ਸੱਜਣਾਂ ਦਾ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਫਿਰ ਸੰਦੇਸ਼ ਦਿੰਦਾ ਕਿ ਇਸ ਸਾਲ ਇਹ ਇੱਕ ਮਹੀਨਾ, ਡੇਢ ਮਹੀਨਾ ਜਿਹੜਾ ਵਾ, ਉਹ ਐਨਵਾਇਰਮੈਂਟਲ ਦੇ ਉੱਤੇ ਬਹੁਤ ਖਿਆਲ ਰੱਖਿਆ ਜਾਵੇ, ਟਰੀ ਪਲਾਂਟੇਸ਼ਨ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ ਉਹ ਕੀਤੀ ਜਾਵੇ, ਤਾਂ ਕਿ ਅਸੀਂ ਆਪਣੇ ਐਨਵਾਇਰਮੈਂਟਲ ਨੂੰ, ਆਪਣੇ ਆਲੇ ਦੁਆਲੇ ਨੂੰ ਸ਼ੁੱਧ ਅਤੇ ਸਪਸ਼ਟ ਰੱਖ ਸਕੀਏ। ਜੈ ਭਾਰਤ, ਜੈ ਲਾਇਨਸ।
ਨਵੇਂ ਬਣੇ ਕਲੱਬ ਤੋਂ ਅੱਗੇ ਤੋਂ ਕਿੱਦਾਂ ਦੀ ਆਸ ਕਰਦੇ ਜੀ?
ਨਵੇਂ ਬਣੇ ਕਲੱਬ ਜੋ ਮੈਨੂੰ ਲੱਗ ਰਿਹਾ, ਜੇ ਕਹਿੰਦੇ ਹੋਣਹਾਰ ਬਿਰਹਾ ਕੇ ਚਿਕਨੇ ਚਿਕਨੇ ਪਾਂਵ, ਔਰ ਸਟਾਰਟ ਦੇ ਵਿੱਚ ਹੀ ਜੋ ਇਹਨਾਂ ਨੇ ਇੱਕ ਕਿਸਮ ਦਾ ਡਿਸਟ੍ਰਿਕਟ ਦੇ ਵਿੱਚ ਧੁੰਮ ਪਾਉਣ ਵਾਲਾ ਪ੍ਰੋਜੈਕਟ ਕੀਤਾ, ਇੱਕੋ ਦਿਨ 'ਚ ਤਿੰਨ ਪ੍ਰੋਜੈਕਟ ਕੀਤੇ ਨੇ। ਔਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਗਾਈਡ ਜਿਹੜੇ ਬਹੁਤ ਸੀਨੀਅਰ ਪਾਸਟ ਡਿਸਟ੍ਰਿਕਟ ਗਵਰਨਰ ਨੇ, ਔਰ ਇਹਨਾਂ ਨੂੰ ਗਾਈਡਲਾਈਨ ਦਿੰਦੇ ਰਹਿਣਗੇ। ਔਰ ਮੈਨੂੰ ਲੱਗਦਾ ਕਿ ਕਲੱਬ ਡਿਸਟ੍ਰਿਕਟ ਦੇ ਵਿੱਚ ਆਪਣਾ ਨਾਂ ਪੂਰਾ ਰੋਸ਼ਨ ਕਰੇਗਾ।
ਇਹ ਲੇਡੀਜ਼ ਕਲੱਬ ਹੈ ਜੀ?
ਹਾਂ, ਯੈਸ, ਇਹ ਬਹੁਤ ਵਧੀਆ ਗੱਲ ਹੈ।
ਡਿਸਟ੍ਰਿਕਟ 321 ਡੀ ਦੇ ਵਿੱਚ ਸ਼ਾਇਦ 7 ਜਾਂ 8 ਲੇਡੀਜ਼ ਕਲੱਬ, ਲੇਡੀਜ਼ ਪ੍ਰੈਜ਼ੀਡੈਂਟ ਨੇ, ਜਿਨ੍ਹਾਂ ਵਿੱਚੋਂ ਮੀਨੂ ਬੁੱਟਾ ਜੀ ਇੱਕ ਬਹੁਤ ਹੀ ਹੋਣਹਾਰ ਔਰ ਐਕਟਿਵ ਪ੍ਰੈਜ਼ੀਡੈਂਟ ਲੱਗ ਰਹੇ ਨੇ ਔਰ ਲੱਗਦੇ ਹੈ ਹੀ ਨੇ, ਕਿਉਂਕਿ ਅੱਜ ਉਹਨਾਂ ਨੇ ਪ੍ਰੋਜੈਕਟ ਜੋ ਕੀਤੇ ਨੇ, ਇਹ ਇਹਨਾਂ ਦੀ ਕਾਬਲੀਅਤ ਦਾ ਇੱਕ ਸਬੂਤ ਦਿੰਦਾ ਹੈ।
ਔਰਤਾਂ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ?
ਔਰਤਾਂ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਜੀ ਅੱਜ ਦੇ ਦਿਨ?
ਔਰਤਾਂ ਲਈ, ਔਰਤ ਸੋ ਕਿਉ ਮੰਦਾ ਆਖੀਏ ਜਿਸ ਜੰਮੇ ਰਾਜਾਨ। ਔਰਤਾਂ ਸਾਡੇ ਸਮਾਜ ਦਾ, ਸਾਡੀ ਸੁਸਾਇਟੀ ਦਾ ਇੱਕ ਅਭਿੰਨ ਅੰਗ ਹੈ। ਉਹ ਬਦਕਿਸਮਤੀ ਦਾ ਸਮਾਂ ਸੀ ਪੁਰਾਣੇ, ਜਦੋਂ ਔਰਤਾਂ ਨੂੰ ਮਤਲਬ ਨਹੀਂ ਸੀ ਠੀਕ ਸਮਝਿਆ ਜਾਂਦਾ ਜਾਂ ਉਹਨਾਂ ਨੂੰ ਸੈਕੰਡ ਦਰਜੇ ਦਾ ਸਮਝਿਆ ਜਾਂਦਾ ਸੀ। ਇਸ ਵੇਲੇ ਔਰਤਾਂ ਨੂੰ ਉੱਚ ਦਰਜੇ ਦਾ, ਯਾਨੀ ਬਰਾਬਰ। ਪਹਿਲੇ ਹੁੰਦਾ ਸੀ ਕਿ ਔਰਤਾਂ ਨਾਲ ਚੱਲਣਗੀਆਂ, ਇਸ ਵੇਲੇ ਮੋਢੇ ਨਾਲ ਮੋਢਾ ਲਗਾ ਕੇ ਔਰਤਾਂ ਸਮਾਜ ਦੇ ਵਿੱਚ ਕੰਮ ਕਰ ਰਹੀਆਂ ਨੇ ਔਰ ਕਈ ਜਗ੍ਹਾ ਤੇ ਮੈਂ ਵੇਖਿਆ ਕਿ ਔਰਤਾਂ ਜੈਂਟਸ ਨਾਲੋਂ ਜ਼ਿਆਦਾ ਵਧੀਆ ਔਰ ਅੱਗੇ ਹੋ ਕੇ ਉਤਸ਼ਾਹਪੂਰਨ ਕੰਮ ਕਰ ਰਹੀਆਂ।
ਜੀ, ਹਾਂਜੀ, ਹਰੀਸ਼ ਬੰਗਾ ਜੀ।
ਲਾਇਨਸ ਕਲੱਬ ਬੰਗਾ ਸਿਮਰਨ ਡਿਸਟ੍ਰਿਕਟ ਜੋ ਸਾਡਾ ਫਿਲੌਰ ਤੋਂ ਲੈ ਕੇ ਲੇਹ ਲਦਾਖ ਦੇ ਵਿੱਚ ਫੈਲਿਆ ਹੋਇਆ ਸਾਡਾ ਡਿਸਟ੍ਰਿਕਟ ਹੈ ਔਰ ਉਸ ਦੇ ਵਿੱਚ ਇਸ ਸਾਲ ਲਾਇਨਸ ਕਲੱਬ ਬੰਗਾ ਸਿਮਰਨ ਨਵੀਂ ਜਿਹੜੀ ਆ ਚਾਰਟਰ ਕਲੱਬ ਬਣੀ ਹੈ ਔਰ ਇਸ ਕਲੱਬ ਦੇ ਪ੍ਰੈਜ਼ੀਡੈਂਟ ਲਾਇਨ ਮੀਨੂ ਭੁੱਟਾ ਵੱਲੋਂ ਪਹਿਲਾਂ ਹੀ ਮੈਂ ਆਪਣੇ ਚੇਅਰਮੈਨ ਐਨਵਾਇਰਮੈਂਟ ਅਜਮੇਰ ਸਿੰਘ ਨੂੰ ਦੱਸਣਾ ਚਾਹੁੰਦਾ, ਇਹਨਾਂ ਨੇ ਆਲਰੇਡੀ ਐਨਵਾਇਰਮੈਂਟ ਡਾਇਬਟੀਜ਼ ਦਾ ਵੀ ਇਸ ਤੋਂ ਪਹਿਲਾਂ ਇੱਕ ਕੈਂਪ ਲਗਾਇਆ ਗਿਆ ਹੈ ਔਰ ਇਸ ਕਲੱਬ ਦਾ ਪਹਿਲਾਂ ਮੈਂ ਇਨੈਗੋਰੇਟ ਕਰਕੇ ਗਿਆ, ਜਿਸ ਵੇਲੇ ਇਹਨਾਂ ਨੇ ਕਲੱਬ ਦਾ ਲਈ ਇੰਟਰਨੈਸ਼ਨਲ ਲਈ 1 ਲੱਖ ਰੁਪਇਆ ਦੇ ਕੇ ਇੰਟਰਨੈਸ਼ਨਲ ਦੇ ਵਿੱਚ ਇਹ ਕਲੱਬ ਚਾਰਟਰ ਖੁੱਲ੍ਹੀ ਔਰ ਇਸ ਕਲੱਬ ਦਾ 1 ਲੱਖ ਦੇਣ ਨਾਲ ਸਾਰੀਆਂ ਕਲੱਬਾਂ ਦਾ 1-1 ਲੱਖ ਨਹੀਂ ਕਲੱਬਾਂ ਸਾਰੀਆਂ ਨਵੀਆਂ ਕਲੱਬਾਂ ਬਣੀਆਂ।
ਠੀਕ ਹੈ ਜੀ।
ਠੀਕ ਹੈ, ਇੰਟਰਨੈਸ਼ਨਲ ਦੇ ਵਿੱਚ ਜਿਹੜਾ ਇਹ ਕਲੱਬ ਆ, ਜਿਸ ਦੇ ਵਿੱਚ ਕਲੱਬ ਦੇ ਸਾਡੇ ਸੈਕਟਰੀ ਸਿਮਰਨ, ਕਲੱਬ ਦੀ ਸੀਨੀਅਰ ਸੀਮਾ, ਠੀਕ ਹੈ, ਤੇ ਡਾਕਟਰ ਸਾਡੇ ਵਨੀਤਾ, ਔਰ ਕਿਉਂਕਿ ਇਹ ਲੇਡੀਜ਼ ਟੀਮ ਬਾਕੀ ਐਕਟਿਵ ਟੀਮ ਹੈ। ਮੇਰੀ ਮੈਡਮ ਵੀ ਇਸ ਸਾਲ ਪ੍ਰੈਜ਼ੀਡੈਂਟ ਹੈ ਲਾਇਨਸ ਕਲੱਬ ਫਗਵਾੜਾ ਸਮਾਈਲ ਦੀ। ਸਾਡੀ ਕਲੱਬ ਫਗਵਾੜਾ ਸਮਾਈਲ ਦੇ 25 ਸਾਲ ਇਸ ਕਲੱਬ ਨੂੰ ਬਣੇ ਹੋਏ ਔਰ ਲਾਇਨਸ ਕਲੱਬ ਫਗਵਾੜਾ ਸਮਾਈਲ ਨੇ ਇਸ ਕਲੱਬ ਨੂੰ ਸਪਾਂਸਰ ਕੀਤਾ ਹੈ।
ਠੀਕ ਹੈ।
ਤੇ ਮੇਰੀ ਹਮੇਸ਼ਾ ਹੀ ਜਦ ਤੱਕ ਮੇਰੀ ਆਪਣੇ ਸਵਾਸ ਹੋਊਗੀ, ਮੈਂ ਇਸ ਕਲੱਬ ਨੂੰ ਸਾਰੀ ਉਮਰ ਕਦੀ ਬੰਦ ਨਹੀਂ ਹੋਣ ਦਊਂਗਾ। ਹਰ ਤਰ੍ਹਾਂ ਮੈਂ ਇਸ ਕਲੱਬ ਨੂੰ ਗਾਈਡ ਕਰਾਂਗਾ ਸਮੇਂ ਦਰ ਸਮੇਂ। ਔਰ ਕਲੱਬ ਦੇ ਵਿੱਚ ਲਾਇਨ ਜਿੱਥੇ ਧੀਰਜ ਮੱਕੜ ਹੈ, ਧੀਰਜ ਮੱਕੜ ਪਹਿਲਾਂ ਹੀ ਵੀ ਪਾਸਟ ਪ੍ਰੈਜ਼ੀਡੈਂਟ ਹੈ, ਐਕਟਿਵ ਹੈ, ਉਹਦੀ ਮਤਲਬ ਪੇਰੈਂਟਸ, ਉਹਦੇ ਫਾਦਰ ਸਾਹਿਬ, ਕਿਉਂਕਿ ਮੱਕੜ ਫੈਮਿਲੀ ਵੱਲੋਂ ਵੀ ਇਹ ਲਾਇਨਸ ਕਲੱਬ ਨੂੰ ਪਹਿਲਾਂ ਤੋਂ ਹੀ ਸਮਰਪਿਤ ਹੈ। ਔਰ ਕਲੱਬ ਦੇ ਸਾਡੇ ਸੀਨੀਅਰ ਲਾਇਨ ਰੋਹਿਤ ਚੋਪੜਾ ਜੀ ਔਰ ਕਮਲਜੀਤ ਸਿੰਘ ਜੀ ਸਾਡੇ PRO, ਔਰ ਮੇਰੇ ਵੱਲੋਂ ਐਜ਼ ਪਾਸਟ ਡਿਸਟ੍ਰਿਕਟ ਗਵਰਨਰ ਇਸ ਕਲੱਬ ਲਈ ਗੁੱਡ ਵਿਸ਼ ਹੈ ਕਿ ਇਹ ਰਲ ਕੇ ਆਪਣੀ ਸਾਰੀ ਕਲੱਬ ਨੂੰ ਨਾਲ ਲੈ ਕੇ ਇਸ ਤਰੀਕੇ ਨਾਲ ਸੇਵਾ ਦੇ ਕੰਮ ਕਰਦੇ ਰਹਿਣ। ਮੈਂ ਇਸ ਮੰਚ ਦੇ ਉੱਤੇ ਅੱਜ ਸ਼੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ ਬੰਗਾ ਵਿਖੇ ਖੜ੍ਹੇ ਹੋ ਕੇ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ ਬੰਗਿਆਂ ਦੀ, ਸਾਡੇ ਨਵਾਂ ਸ਼ਹਿਰ ਦੀ ਜਿਹੜੀ ਪ੍ਰੈਸ ਹੈ, ਪ੍ਰੈਸ ਨੇ ਬਹੁਤ ਹੀ ਵੱਡਾ ਸਹਿਯੋਗ ਕੀਤਾ ਹੈ ਬੰਗਾ ਸਿਮਰਨ ਨੂੰ।
ਮੈਂ ਆਪਣੇ ਵੱਲੋਂ as past district governor press ਦੇ ਸਾਰੇ ਦੋਸਤਾਂ ਦਾ thank you ਕਰਦਾ, ਕਿਉਂਕਿ ਚਾਹੇ ਅੱਜ ਮੈਂ ਇਸ ਪ੍ਰੋਜੈਕਟ ਦੇ ਉੱਤੇ ਪਹਿਲੀ ਵਾਰ ਆਇਆ, ਪਰ ਉਸ ਤੋਂ ਪਹਿਲਾਂ ਬੰਗਿਆਂ ਦੇ ਜਿੰਨੇ ਵੀ ਪੰਜਾਬ ਦੇ ਇੰਟਰਨੈਸ਼ਨਲ ਨਿਊਜ਼ ਪੇਪਰ ਆ, ਉਹਨਾਂ ਦੇ ਵਿੱਚ ਨਰਿੰਦਰ ਜੀ ਤੁਹਾਡੇ ਵੱਲੋਂ ਔਰ ਸੁਖਵਿੰਦਰ ਜੀ ਔਰ ਪੂਰੀ ਜਿਹੜੀ ਪ੍ਰੈਸ ਦੀ ਮੀਡੀਆ ਦੀ ਟੀਮ ਹੈ, ਉਹਨਾਂ ਵੱਲੋਂ ਇਸ ਕਲੱਬ ਦੀ ਸੇਵਾ ਦੇ ਕੰਮਾਂ ਨੂੰ ਬਹੁਤ ਹਾਈਲਾਈਟ ਕੀਤਾ ਜਾਂਦਾ। ਮੈਂ ਐਜ ਪਾਸਟ ਡਿਸਟ੍ਰਿਕਟ ਗਵਰਨਰ ਤੁਹਾਡਾ thank you ਕਰਦਾ ਔਰ ਮੀਨੂ ਭੁੱਟਾ ਨੂੰ ਇੱਕੋ ਹੀ ਇਹੀ ਰਿਕੁਐਸਟ ਹੈ ਕਿ ਕਲੱਬ ਦੇ ਸਾਰੇ ਮੈਂਬਰਾਂ ਨੂੰ ਨਾਲ ਲੈ ਕੇ ਮਤਲਬ ਇਸੇ ਤਰ੍ਹਾਂ ਸੇਵਾ ਦੇ ਕੰਮ ਕਰਦੇ ਰਹਿਣ। ਜੈ ਹਿੰਦ, ਜੈ ਲੰਦ।
ਹਾਂਜੀ ਮੈਡਮ ਜੀ, ਇੱਧਰ ਨੂੰ ਹੋ ਜਾਂਦੇ।
ਇੱਥੇ।
ਮੈਂ Lion Meenu Bhutta, chartered president, Lion Club Banga Simran ਵੱਲੋਂ ਅੱਜ ਦੇ ਇਸ ਵਿਸ਼ੇਸ਼ ਪ੍ਰੋਜੈਕਟ ਦੌਰਾਨ ਸਾਡੇ ਅੱਜ ਦੇ ਆਏ ਹੋਏ chief guest, past district governor Lion Harish Banga ji, district environment chairman Lion Ajmer Singh ji, region chairman Lion Kuldeep Bhushan ji ਅਤੇ ਸਾਰੇ ਲਾਇਨਸ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਜ ਕਿਹੜੇ ਕਿਹੜੇ ਪ੍ਰੋਜੈਕਟ ਮੈਡਮ ਕੀਤੇ ਆ?
ਅੱਜ ਸਰ ਅਸੀਂ ਪ੍ਰੋਜੈਕਟ ਕੀਤੇ ਹੋਏ ਫੂਡ ਫॉर ਹੰਗਰ the, free medical checkup ਦਾ ਤੇ ਇਨਵਾਇਰਨਮੈਂਟ ਦਾ।
ਤੇ ਕਿੰਨੇ ਕੁ ਨੂੰ ਜਿਹੜੇ ਫੂਡ ਫਾਰ ਹੰਗਰ, ਉਹਨਾਂ ਨੂੰ ਕਿੰਨੇ ਕੁ ਨੂੰ ਤੁਸੀਂ ਮਦਦ ਕੀਤੀ, ਕਿੰਨੇ ਕੁ ਲੋਕਾਂ ਦੀ?
ਅਸੀਂ ਸਰ ਆਪਣੇ ਵੱਲੋਂ ਤਾਂ ਅਸੀਂ ਮਤਲਬ 100 ਪੇਸ਼ੈਂਟ ਦੀ ਗਿਣਤੀ ਦੇ ਵਿੱਚ ਲੈ ਕੇ ਅੱਗੇ ਤੁਰੇ ਹੋਏ ਹਾਂ।
ਅੱਛਾ ਜੀ।
ਹਾਂਜੀ, ਫੂਡ ਫॉर ਹੰਗਰ ਦੇ ਲਈ।
ਅੱਗੇ ਅੱਗੇ ਕੀ ਪਲੈਨਿੰਗ ਹੈ ਤੁਹਾਡੀ ਹੁਣ?
ਹਾਂਜੀ। ਸਰ, ਸਾਡਾ ਸਾਲ ਦੇ ਵਿੱਚ 12 blood checkup camp, medical checkup camp, blood donate ਦਾ ਕੈਂਪ, ਜਿਹੜੇ ਸਕੂਲ ਦੇ ਵਿੱਚ ਨੀਡੀ ਬੱਚੇ ਆ, ਜਿਨ੍ਹਾਂ ਨੂੰ ਹੈਲਪ ਦੀ ਲੋੜ ਹੈ, ਉਹਨਾਂ ਨੂੰ ਕਲੱਬ ਦੇ ਵੱਲੋਂ ਫ੍ਰੀ ਕਾਪੀਆਂ, ਕਿਤਾਬਾਂ ਦਿੱਤੀਆਂ ਜਾਣਗੀਆਂ ਅਤੇ ਅਸੀਂ 26 ਜੁਲਾਈ ਨੂੰ ਜੇ ਜੇ ਪਲਾਜ਼ਾ ਦੇ ਵਿੱਚ ਅਸੀਂ ਤੀਜ ਦਾ ਫੈਸਟੀਵਲ ਵੀ ਮਤਲਬ ਆਰਗੇਨਾਈਜ਼ ਕੀਤਾ ਹੋਇਆ ਆ।
ਠੀਕ ਹੈ ਜੀ, ਚਲੋ thank you.
Thank you so much, sir.
ਹਾਂਜੀ ਡਾਕਟਰ ਸਾਹਿਬ, ਪਹਿਲਾਂ ਤਾਂ ਆਪਣਾ ਨਾਮ ਦੱਸਿਓ ਜੀ।
ਮੈਂ doctor Hansraj, Guru Ramdas charitable hospital Banga ਤੋਂ।
ਹਾਂਜੀ ਡਾਕਟਰ ਸਾਹਿਬ, ਅੱਜ ਇੱਥੇ ਕੈਂਪ ਲੱਗਾ ਆ, ਮੈਡੀਕਲ ਚੈੱਕਅਪ ਕੈਂਪ ਜਿਹੜਾ ਲਾਇਨ ਕਲੱਬ ਬੰਗਾ ਸਿਮਰਨ ਨੇ ਲਗਾਇਆ, ਕੀ ਕਹਿਣਾ ਚਾਹੁੰਦੇ, ਕਿੰਨੇ ਕੁ ਪੇਸ਼ੈਂਟ ਤੁਹਾਡੇ ਕੋਲ ਆਏ ਆ ਹੁਣ ਤੱਕ?
ਹੁਣ ਤੱਕ ਦੇ 100 ਕੁ ਮਰੀਜ਼ ਆ ਗਏ।
ਅੱਛਾ ਜੀ, ਕਿਸ ਤਰ੍ਹਾਂ ਦੇ ਜ਼ਿਆਦਾ ਪੇਸ਼ੈਂਟ ਤੁਸੀਂ ਚੈੱਕ ਕੀਤੇ ਆ?
ਆਮ ਜਿਹੜੇ ਅਸੀਂ ਟੈਸਟ ਜਿਹੜੇ ਕਰਦੇ ਲੋਕਾਂ ਦੇ, ਜਾ ਕੇ ਪਤਾ ਲੱਗ ਸਕੇ ਕਿ ਲੋਕਾਂ ਨੂੰ ਕਿਹੜੀ ਬਿਮਾਰੀ ਜ਼ਿਆਦਾ ਪ੍ਰੈਵਲੈਂਟ ਹੈਗੀ।
ਨਹੀਂ, ਤੁਹਾਡੇ ਕੋਲ ਕਿਸ ਤਰ੍ਹਾਂ ਦੀ ਬਿਮਾਰੀਆਂ ਦੇ ਪੇਸ਼ੈਂਟ?
ਉਹ ਜ਼ਿਆਦਾ ਜ਼ਿਆਦਾ ਤਾਂ ਬਲੱਡ ਪ੍ਰੈਸ਼ਰ ਦੇ ਮਰੀਜ਼ ਆ।
ਅੱਛਾ ਜੀ, ਇਹ ਬਲੱਡ ਪ੍ਰੈਸ਼ਰ ਦੀ ਕਿਉਂ ਬਿਮਾਰੀ ਜ਼ਿਆਦਾ ਹੈ ਜੀ?
ਬਸ ਸਾਡਾ ਖਾਣ ਪੀਣ ਹੀ ਇੱਦਾਂ ਦਾ ਪੰਜਾਬੀਆਂ ਦਾ।
ਅੱਛਾ ਜੀ, ਤੇ ਇਹਦੇ ਲਈ ਕੀ ਪ੍ਰੀਕਾਸ਼ਨ ਸਲਾਹ ਦਿੰਦੇ ਤੁਸੀਂ?
ਬਸ ਇਹੀ ਆ ਵੀ ਤਲੀਆਂ ਚੀਜ਼ਾਂ ਨਾ ਖਾਓ, ਸੈਰ ਕਰੋ, ਜੰਕ ਫੂਡ ਨਾ ਖਾਓ।
ਅੱਛਾ ਜੀ, ਹੋਰ ਕੋਈ ਮੈਸੇਜ ਕੀ ਦੇਣਾ ਚਾਹੁੰਦੇ ਮਰੀਜ਼ਾਂ ਲਈ?
ਉਹ ਮਰੀਜ਼ਾਂ ਨੂੰ ਇਹੀ ਆ ਵੀ ਸਿਹਤ ਦਾ ਖਿਆਲ ਰੱਖੋ ਅਤੇ ਆਪਣੀ ਰੂਟੀਨ ਦੇ ਵਿੱਚ ਆਪਣਾ ਚੈੱਕਅਪ ਕਰਾਉਂਦੇ ਰਹੋ।
ਸੈਰ ਵਗੈਰਾ ਹੋਰ ਕੋਈ ਰਿਕਮੈਂਡ?
ਬਸ ਇਹ ਜੰਕ ਫੂਡ ਨਹੀਂ ਖਾਣੇ, ਸੈਰ ਕਰਨੀ, ਇਹੀ ਆ, ਤਲੀਆਂ ਚੀਜ਼ਾਂ ਤੋਂ ਬਚੋ।
ਇਹ ਜਿਹੜਾ ਅੱਜ ਕੈਂਪ ਲਗਾਇਆ ਸਿਮਰਨ ਨੇ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ, ਉਪਰਾਲਾ ਕਿੱਦਾਂ ਦਾ?
ਇਹ ਤਾਂ ਬਹੁਤ ਵਧੀਆ ਉਪਰਾਲਾ ਹੈਗਾ ਤੇ ਲੋਕਾਂ ਨੂੰ ਪਤਾ ਲੱਗਦਾ ਆਪਣੀ ਸਿਹਤ ਬਾਰੇ, ਅਗਲੇ ਜਾਗਰੂਕ ਹੁੰਦੇ ਆ।
ਠੀਕ ਹੈ, thank you.